ਇਹ ਬੰਦ ਕਰਾਇਆ ਜਾਵੇ, ਠੀਕ ਹੈ? ਸਰਦਾਰ ਨੂੰ ਸਰਦਾਰ ਜੀ ਕਹਿ ਕੇ ਬੁਲਾਉਣ, ਨਾ ਕਿ ਬਾਬੂ ਜੀ। ਤੇ ਦੂਜੀ ਗੱਲ, ਇਹਨਾਂ ਦੀਆਂ ਵੋਟਾਂ ਕੱਟੀਆਂ ਜਾਣ ਤੇ ਜਿਹੜਾ ਬੱਚਾ ਅੱਜ ਇਸ ਦੁਨੀਆ ਤੇ ਨਹੀਂ ਰਿਹਾ, ਉਹਦੀ ਚਿਤਾ ਤੇ ਨਾ ਤੇ ਕੋਈ ਇੱਥੇ ਵੋਟਾਂ ਸੇਕਿਓ, ਨਾ ਤੇ ਕੋਈ ਪੋਲੀਟੀਕਲ ਮੁੱਦਾ ਬਣਾਇਓ। ਉਹਦੀ ਮਾਂ ਦਾ ਹਾਲ ਦੇਖੋ, ਉਹਦੀ ਭੈਣ ਦਾ ਹਾਲ ਦੇਖੋ। ਉਹਦੀ ਨਿੱਕੀ ਭੈਣ ਦੇ ਤੁਸੀਂ ਬੋਲ ਸੁਣੋਗੇ ਨਾ, ਜਿਹੜੀ ਕਹਿੰਦੀ ਵੀ ਇੱਕ ਵਾਰੀ ਮੇਰੇ ਭਰਾ ਨੂੰ ਜਿਹਨੇ ਮਾਰਿਆ, ਮੈਂ ਉਹਨੂੰ ਪੁੱਛਣਾ ਚਾਹੁੰਦੀ ਆ ਕਿ ਮੇਰੇ ਭਰਾ ਦਾ ਕੀ ਕਸੂਰ ਆ। ਉਹਦੀ ਭੈਣ ਦੇ ਬੋਲ ਸੁਣ ਕੇ ਨਾ ਬਾਈ ਰੌਂਗਟੇ ਖੜੇ ਹੁੰਦੇ ਆ। ਸਾਰੇ ਪ੍ਰਵਾਸੀਆਂ ਦਾ ਕੀ ਕਸੂਰ ਆ? ਤੇ ਕਿਸੇ ਪ੍ਰਵਾਸੀ ਨੇ ਵੀ ਪ੍ਰੋਟੈਸਟ ਕੀਤਾ ਬਾਈ? ਕਿਸੇ ਪ੍ਰਵਾਸੀ ਨੇ ਨਹੀਂ ਕਿਹਾ ਕਿ ਸਾਨੂੰ ਇਸ ਬੱਚੇ ਦਾ ਦੁੱਖ ਆ ਕਿ ਉਹ ਬੱਚੇ ਨਾਲ ਇਦਾਂ ਹੋਇਆ। ਅੱਜ ਕਿਸੇ ਪ੍ਰਵਾਸੀ ਦਾ ਬੱਚਾ ਮਰਿਆ ਹੁੰਦਾ, ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਕਹਿ ਦੇਣਾ ਇਹ ਬੱਚੇ ਨਾਲ ਮਾੜੀ ਹੋਈ ਆ। ਉਦੋਂ ਪ੍ਰਵਾਸੀ ਕਿੱਥੇ ਚੱਲ ਗਏ ਜਦੋਂ ਆਹ ਬੱਚੇ ਨਾਲ ਮਾੜੀ ਹੋਈ ਆ? ਸਾਰੇ ਆਪਣਾ ਆਪਣੇ ਜਿਹੜਾ ਹੁੰਦਾ ਨਾ ਬੰਦਾ, ਦੁੱਖ ਉਹਨੂੰ ਪਤਾ ਲੱਗਦਾ, ਅੱਗ ਦਾ ਉਹਨੂੰ ਪਤਾ ਲੱਗਦਾ ਜਿਹਦੇ ਘਰੇ ਲੱਗੀ ਹੋਵੇ। ਗੱਲਾਂ ਮਾਰਨ ਨੂੰ ਸਾਰੇ ਇਕੱਠੇ ਹੁੰਦੇ। ਜਿਹੜੇ ਬੰਦੇ ਅੱਜ ਸਾਡੇ ਨਾਲ ਜਥੇਬੰਦੀਆਂ ਖੜੀਆਂ ਨੇ, ਸਾਡੇ ਨਾਲ ਪੰਜਾਬ ਦੇ ਭਰਾ ਖੜੇ ਆ, ਉਹ ਤਾਂ ਖੜੇ ਆ, ਉਹਨਾਂ ਨੂੰ ਦੁੱਖ ਆ। ਨਾ ਤੇ ਇੱਥੇ ਕੋਈ ਪੋਲੀਟੀਕਲ ਬੰਦਾ ਆ ਕੇ ਖੜਿਆ, ਨਾ ਤੇ ਕੋਈ ਹੋਰ ਬੰਦਾ ਆ ਕੇ ਖੜਿਆ। ਇੱਥੇ ਗੁਰੂ ਦੇ ਸਿੰਘ ਆ ਕੇ ਖੜੇ ਆ, ਲੜ ਰਹੀਆਂ ਫੌਜਾਂ ਆ ਕੇ ਖੜੀਆਂ, ਕਿਉਂਕਿ ਇਹਨਾਂ ਦੇ ਘਰ ਵੀ ਆ, ਇਹਨਾਂ ਦੇ ਪਰਿਵਾਰ ਵੀ ਆ, ਇਹਨਾਂ ਨੂੰ ਵੀ ਓਨਾ ਦੁੱਖ ਆ ਜਿੰਨਾ ਉਸ ਪਰਿਵਾਰ ਨੂੰ ਦੁੱਖ ਆ।
ਸਵਾਲ ਇਹ ਚੱਕਦੇ ਪਏ ਨੇ ਕਿ ਵੀ ਪ੍ਰਵਾਸੀਆਂ ਦੀਆਂ ਰੇਹੜੀਆਂ ਬੰਦ ਕਰਾਉਣ ਦੇ ਨਾਲ, ਉਹਨਾਂ ਦੇ ਕੰਮ ਧੰਦੇ ਨੂੰ ਬੰਦ ਕਰਨ ਦੇ ਨਾਲ ਇਨਸਾਫ ਮਿਲ ਜੂਗਾ ਫਿਰ ਬਾਈ?
ਜਦੋਂ ਪੰਜਾਬੀ ਕੋਈ ਗਲਤੀ ਕਰਦਾ ਨਾ ਬਗਾਨੀ ਸਟੇਟ 'ਚ, ਤੇ ਸਾਰੀ ਸਟੇਟ ਇਕੱਠੀ ਹੋ ਕੇ ਪੰਜਾਬੀਆਂ ਨੂੰ ਭਜਾਉਂਦੀ ਆ। ਤੇ ਜਦੋਂ ਇੱਕ ਬੰਦੇ ਨੇ ਗਲਤੀ ਕੀਤੀ ਆ, ਨਾਲ ਤਾਂ ਆ ਕੇ ਕੀ ਖੜਨਾ? ਫਿਰ ਜੋ ਪੰਜਾਬੀਆਂ ਨੂੰ ਠੀਕ ਲੱਗੂਗਾ ਉਹ ਕਰੂਗੇ। ਜੇ ਅੱਜ ਸਾਡਾ ਬੱਚਾ ਮਾਰਿਆ ਤੇ ਸਾਨੂੰ ਮਾਰਨ ਨੂੰ ਕੀ ਆ? ਠੀਕ ਹੈ ਨਾ? ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਫਾਸਟੈਗ ਲਾ ਕੇ ਉਹਨੂੰ ਚੌਂਕ 'ਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ, ਜਲਦੀ ਚਲਾਨ ਪੇਸ਼ ਕੀਤਾ ਜਾਵੇ। ਜੇ ਨਹੀਂ ਹੁੰਦਾ, ਸਾਡੀਆਂ ਫੌਜਾਂ ਦੇ ਹਵਾਲੇ ਕਰ ਦੇਣ, ਸਾਡੇ ਭਰਾਵਾਂ ਦੇ ਹਵਾਲੇ ਕਰ ਦੇਣ, ਸਾਡੀਆਂ ਬੀਬੀਆਂ ਦੇ ਹਵਾਲੇ ਕਰ ਦੇਣ। ਜੋ ਸਜ਼ਾ ਬਣਦੀ ਹੋਊਗੀ, ਮੌਤ ਦੀ ਸਜ਼ਾ ਜ਼ਿੰਦਗੀ 'ਚ ਨਹੀਂ ਕਿਸੇ ਨੇ ਦਿੱਤੀ ਹੋਊਗੀ ਜਿੱਦਾਂ ਦੀ ਦਵਾਂਗੇ। ਇੱਕ ਵਾਰੀ ਮਿਸਾਲ ਤਾਂ ਪੈਦਾ ਕਰਕੇ ਦਿਖਾਓ। ਇੱਕ ਹੈਰੀ ਵਰਮਾ ਹੁੰਦਾ ਸੀ, ਅੱਜ 20 ਸਾਲ ਹੋ ਗਏ ਉਹਦੇ ਨਾਲ ਦੇ ਬੰਦੇ ਨੂੰ ਧੱਕੇ ਖਾਂਦੇ ਨੂੰ ਕੋਰਟ ਕਚਹਿਰੀਆਂ 'ਚ। ਅੱਜ ਕੋਈ ਬੰਦਾ ਇੱਕ ਮਿਸਾਲ ਪੈਦਾ ਕਰਕੇ ਦਿਖਾਓ ਕਿ ਆਪਾਂ ਕਿਸੇ ਪਿੱਛੇ ਸਟੈਂਡ ਲਿਆ, ਕਿਸੇ ਪਿੱਛੇ ਫਾਂਸੀ ਦਿੱਤੀ ਆ। ਇੱਕ ਬੰਦੇ ਦੇ ਚਤੜਾ 'ਚ ਡੰਡਾ ਧੱਕ ਦੇਣਾ ਬੱਚੇ ਦੇ, ਕਿਸੇ ਦੇ ਏਦਾਂ ਤੇਰੇ ਚੂੜੀ ਵੜ ਦੇਵਾਂ ਬਾਈ, ਤੈਨੂੰ ਬਹੁਤ ਦੁੱਖ ਲੱਗਣਾ।
ਕੋਈ 5 ਸਾਲ ਦਾ ਬੱਚਾ।
ਇੱਕ ਬੱਚੇ ਦਾ ਇੰਨਾ ਯਾਰ, ਉਹਦੀ ਭੈਣ ਰੋਂਦੀ, ਉਹਦੀ ਮਾਂ ਰੋਂਦੀ, ਉਹਦਾ ਪਿਓ ਰੋਂਦਾ, ਸਾਲਾ ਨਾ ਦਿਲ ਨੀਂਦ ਨਹੀਂ ਆਉਂਦੀ ਰਾਤ ਨੂੰ ਉਹਨਾਂ ਦੀਆਂ ਵੀਡੀਓ ਦੇਖ ਕੇ। ਸਾਨੂੰ ਦੇਣ ਮੌਕਾ, ਅਸੀਂ ਮਾਰਦੇ ਹਾਂ। ਦੇਣ ਮੌਕਾ, ਜਿਹੜੀ ਸਜ਼ਾ ਦੇਣੀ ਹੋਊਗੀ ਦੇ ਦਿਓ।
ਅੱਛਾ, ਫਿਰ ਪੁਲਿਸ ਕਿਉਂ ਨਹੀਂ ਛੇਤੀ, ਮਤਲਬ ਜਿੱਦਾਂ ਇਹ ਬਵਾਲ ਮਚਿਆ, ਜਿੰਨਾ ਕੁਝ ਹੋਇਆ, ਪੁਲਿਸ ਮਤਲਬ ਫਾਸਟ ਟਰੈਕ ਰਾਹੀਂ ਕਿਉਂ ਨਹੀਂ ਕੰਮ ਕਰ ਰਹੀ? ਪੁਲਿਸ ਕਿਉਂ ਢਿੱਲ ਮੱਠ ਵਰਤਦੀ ਪਈ ਹੈ?
ਦੇਖੋ, ਮੈਂ ਇੱਕ ਆਪਾਂ ਨਾ ਤੇ ਮੈਂ ਇੱਥੇ ਪੁਲਿਸ ਦੇ ਖਿਲਾਫ ਬੋਲਣਾ ਹੈ, ਨਾ ਤੇ ਸਰਕਾਰਾਂ ਦੇ। ਮੈਂ ਤਾਂ ਇੱਕ ਗੱਲ ਕਹਿਣਾ ਕਿ ਪੁਲਿਸ ਜਿਹੜੀ ਆਪਣੀ ਪ੍ਰੋਸੈਸਿੰਗਾਂ ਕਰਦੀ ਪਈ ਆ, ਉਹਨੂੰ ਤੇਜ਼ ਕਰੇ।
ਤੇ ਜਿਹੜਾ ਕੋਰਟ ਦਾ ਪ੍ਰੋਸੈਸ ਆ, ਮਹੀਨੇ ਦੇ ਵਿੱਚ ਵਿੱਚ, ਮਹੀਨੇ ਦੇ ਵਿੱਚ ਵਿੱਚ ਉਹਨੂੰ ਸਜ਼ਾ ਦਿੱਤੀ ਜਾਵੇ। ਬਾਈ ਆਇਓ ਇੱਕ ਮਿੰਟ, ਠੀਕ ਆ? ਤੇ ਜਿਹੜੇ ਭਰਾ ਸਾਡੇ ਨਾਲ ਆ ਕੇ ਖੜਦੇ ਆ, ਉਹ ਭਰਾਵਾਂ ਦਾ ਵੱਧ ਚੜ ਕੇ ਹੋਰ ਸਾਥ ਦਿਓ ਵੀ ਕੋਈ ਬੰਦਾ ਕੱਲ੍ਹ ਨੂੰ ਆ ਨਾ ਕਵੇ ਕਿ ਅਸੀਂ ਆਪਣੇ ਪੰਜਾਬੀ ਲਈ ਨਹੀਂ ਖੜੇ ਹੋਏ, ਅਸੀਂ ਆਪਣੀ ਕੌਮ ਲਈ ਨਹੀਂ ਖੜੇ ਹੋਏ। ਅੱਜ ਇਹ ਨਿਹੰਗ ਬਾਣੇ ਨੂੰ ਸਾਰੇ ਜਿੰਨੇ ਵੀ ਨਿਹੰਗ ਸਿੰਘ ਆਪਣੇ ਨਾਲ ਖੜੇ ਆ, ਇਹ ਕੱਲ੍ਹ ਨੂੰ ਕੁਛ ਕਰ ਦਿੰਦੇ, ਇਹਨਾਂ ਨੂੰ ਮਿੰਟ 'ਚ ਪੁਲਿਸ ਫੜਨ ਆ ਜਾਂਦੀ ਆ। ਜੋ ਉਹਨੇ ਕੀਤਾ ਨਾ, ਉਹਨੂੰ ਸਜ਼ਾ ਦੇਣੀ ਚਾਹੀਦੀ ਆ, ਚੌਂਕ 'ਚ ਖੜ ਕੇ ਉਹਨੂੰ ਫਾਂਸੀ ਦੇਣੀ ਚਾਹੀਦੀ ਆ। ਜਲਦੀ ਤੋਂ ਜਲਦੀ ਪ੍ਰੋਸੈਸ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਆਧਾਰ ਕਾਰਡ ਵੀ ਲੈਣੇ ਚਾਹੀਦੇ ਆ ਪੰਚਾਇਤ ਨੂੰ।
ਬੋਲੇ ਸੋ ਨਿਹਾਲ।
ਜਿੰਨੀਆਂ ਪੰਚਾਇਤਾਂ ਹੈਗੀਆਂ, ਜਿੰਨੀਆਂ ਇੱਥੇ ਪੰਚਾਇਤਾਂ ਹੈਗੀਆਂ ਜਾਂ ਪੰਚਾਇਤ ਮੈਂਬਰ ਵੀ ਆਏ ਸੁਣਦੇ ਆ, ਇਹਨਾਂ ਦੇ ਆਧਾਰ ਕਾਰਡ ਲੈ ਕੇ ਪੂਰੇ ਪੁਲਿਸ ਸਟੇਸ਼ਨ ਤੋਂ ਵੈਰੀਫਿਕੇਸ਼ਨ ਕਰਾਏ ਵੇ ਯੂਪੀ ਬਿਹਾਰ ਤੋਂ। ਇਹ ਉੱਥੇ ਕ੍ਰਾਈਮ ਕਰਕੇ ਇੱਥੇ ਆਏ, ਇੱਥੋਂ ਕ੍ਰਾਈਮ ਕਰਕੇ ਉੱਥੇ ਚੱਲ ਜਾਂਦੇ ਆ। ਇਹਨਾਂ ਦੇ ਕਿਸੇ ਮੂੰਹ ਤੇ ਨਹੀਂ ਲਿਖਿਆ। ਹੁਣ ਜੇ ਇਹਨੇ ਕੀਤਾ ਤੇ ਮੂੰਹ ਤੇ ਲਿਖਿਆ ਸੀ, ਜੇ ਆਧਾਰ ਕਾਰਡ ਵੀ ਹੋਊਗਾ, ਇਹਦੇ ਮੂੰਹ ਤੇ ਲਿਖਿਆ ਸੀਗਾ? ਨਹੀਂ ਲਿਖਿਆ ਸੀ। ਕ੍ਰਾਈਮ ਕਰਕੇ ਨਾ ਇਹ ਤਾਂ ਜੇ ਰੇੜੀਆਂ ਲਾਉਂਦੇ, ਕੱਲ ਨੂੰ ਕੁਛ ਕਰ ਜਾਣ, ਕੌਣ ਜ਼ਿੰਮੇਵਾਰ ਉਹਦਾ?
ਨਾ ਇਹਨਾਂ ਦੀ ਰਿਹਾਇਸ਼ ਇੱਥੇ।
ਤੁਸੀਂ ਕਹਿੰਦੇ ਰੇੜੀਆਂ ਲਾਈਆਂ ਨੇ, ਰੇੜੀਆਂ ਲਾਉਂਦੇ ਆ, ਉਹਨਾਂ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਮੂੰਹ ਤੇ ਲਿਖਿਆ, ਜੇ ਕੋਈ ਹੋਰ ਇਹਦਾ ਕਦਮ ਚੱਕ ਜਾਣ ਇਹ, ਉਹਦਾ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ? ਪੁਲਿਸ ਜ਼ਿੰਮੇਵਾਰ ਆ? ਕੌਣ ਜ਼ਿੰਮੇਵਾਰ ਆ? ਤੇ ਹੁਣ ਕੌਣ ਜ਼ਿੰਮੇਵਾਰ ਆ? ਹੁਣ ਆ ਪਬਲਿਕ ਆ, ਸਿੰਘ ਜਿੰਨੇ ਆ, ਆ ਜਿੰਨੀ ਪਬਲਿਕ ਆਈ, ਉਹ ਇਹ ਜ਼ਿੰਮੇਵਾਰ ਆ ਨਾ ਪੁਲਿਸ। ਪੁਲਿਸ ਨੇ ਬਹੁਤ ਕੰਮ ਕੀਤਾ, ਸੋਹਣਾ ਕੀਤਾ। 12-13 ਘੰਟਿਆਂ ਉਹਨਾਂ ਨੂੰ ਇਹਨਾਂ ਨੇ ਫੜ ਲਿਆ ਇਹਨਾਂ ਨੂੰ। ਹੁਣ ਇਹ ਚਾਹੀਦਾ
ਹੁਣ ਲੋਕ ਅੱਛਾ ਚਲੋ, ਲੋਕ ਤੁਸੀਂ ਕਰ ਰਹੇ ਹੋ, ਗੱਲਾਂ ਕਰ ਰਹੇ ਹੋ, ਦੱਸ ਰਹੇ ਹੋ, ਹੁਣ ਸਾਰਾ ਕੁਝ ਜਦੋਂ ਹੋ ਗਿਆ, ਹੁਣ ਆਪਣੇ ਪੰਜਾਬੀ ਸਵਾਲ ਇਹ ਚੱਕਦੇ ਪਏ ਨੇ, ਕਹਿੰਦੇ ਪਏ ਨੇ ਕਿ ਬਈ ਜਦੋਂ ਤੁਹਾਨੂੰ ਇੰਨੀ ਅੱਗ ਲੱਗੀ ਹੋਈ ਹੈ, ਹੁਣ ਇੰਨਾ ਹੀ ਉਹ ਸਾਰਾ ਕੁਝ ਮੱਚ ਰਿਹਾ, ਫਿਰ ਪਹਿਲਾਂ ਪ੍ਰਵਾਸੀ ਲਿਆ ਕੇ ਵਸਾਏ ਕਿਉਂ ਪੰਜਾਬ ਦੇ ਵਿੱਚ?
ਪ੍ਰਸ਼ਾਸਨ ਦਾ ਜਿਹੜਾ ਕੰਮ ਆ, ਪ੍ਰਸ਼ਾਸਨ ਨੇ
ਇਹ ਸਵਾਲ ਹੁਣ ਚੱਕਦੇ ਪਏ ਨੇ ਆਪਣੇ।
ਇਹ ਪ੍ਰਵਾਸੀ ਆ ਬੰਦਿਆਂ ਨਹੀਂ ਲਿਆਂਦੇ, ਇਹ ਸਾਡੇ ਪੋਲੀਟੀਸ਼ੀਅਨਾਂ ਨੇ ਲਿਆਂਦੇ ਆ, ਆਪਣੀਆਂ ਵੋਟਾਂ ਦੀ ਖਾਤਰ ਲਿਆਂਦੇ ਇਹਨਾਂ ਨੇ। ਉੱਥੇ ਨਤੀਸ਼ ਕੁਮਾਰ ਚੜਾਈ ਜਾਂਦਾ, ਉੱਥੋਂ ਜੋਗੀ ਚੜਾਈ ਜਾਂਦਾ, ਜਾਓ ਪੰਜਾਬ 'ਚ ਜਾ ਕੇ ਗੰਦ ਪਾਵੋ। ਜਿਹੜੇ ਉੱਥੇ ਕ੍ਰਾਈਮ ਕ੍ਰਿਮੀਨਲ ਨਾ, ਸਾਰੇ ਪੰਜਾਬ 'ਚ ਭੇਜਦਾ ਉਹਨਾਂ ਨੂੰ, ਭੇਜਦੇ ਆ। ਇੱਥੇ ਆ ਕੇ ਉਹ ਕਾਂਡ ਕਰ ਰਿਹਾ, ਤੁਹਾਡੇ ਸਾਹਮਣੇ ਆ।
ਉਹ ਤੁਹਾਨੂੰ ਲੱਗਦਾ ਕਿ ਉਹ ਭੇਜਦੇ ਪਏ ਨੇ ਆਪਣੇ ਪੰਜਾਬੀ?
ਹਾਂ, ਭੇਜਦੇ ਆ, ਜਿਹੜੇ ਉੱਥੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਭੇਜਦੇ ਆ ਇੱਧਰ।
90% ਜਿਹੜੇ ਜੇਲ੍ਹਾਂ 'ਚ ਭਰੀਆਂ ਪਈਆਂ ਨਾ, ਪ੍ਰਵਾਸੀਆਂ ਦੇ ਨਾਲ ਭਰੀਆਂ ਪਈਆਂ 90% ਪਿਓਰ ਪੰਜਾਬੀ ਬੋਲਦੇ ਆ। ਇਹੋ ਪਿਓਰ ਜਿਹੜੀ ਪੰਜਾਬੀ ਬੋਲਦੇ ਆ, ਦਾਗ ਜਿਹੜਾ ਪੰਜਾਬੀਅਤ ਦੇ ਉੱਤੇ ਲੱਗ ਰਿਹਾ। ਕਿਰਪਾਨਾਂ ਪਾਈਆਂ ਆ, ਅੰਮ੍ਰਿਤਧਾਰੀ ਬਣਿਓ ਆ, ਸਿਰਫ ਅੰਮ੍ਰਿਤਧਾਰੀ ਨਾਂ ਦੇ ਆ ਇਹੋ। ਸਿਰਫ ਕ੍ਰਿਮੀਨਲ ਕਰਨੇ ਨੂੰ, ਯਾਨੀ ਕ੍ਰਿਮੀਨਲ ਕੰਮ ਕਰਨੇ ਨੂੰ ਇਹ ਅੰਮ੍ਰਿਤਧਾਰੀ ਬਣੇ ਹੋ ਆ। ਪੱਗਾਂ ਜ਼ਰੂਰ ਬੰਨੀਆਂ ਆ ਇਹਨਾਂ ਨੇ। ਤੁਸੀਂ ਜੇਲ੍ਹਾਂ ਦੇ ਵਿੱਚ ਜਾ ਕੇ ਦੇਖੋ ਕੀ ਹਾਲਾਤ ਨੇ। 10% ਜਿਹੜੇ ਆ ਪੰਜਾਬੀ ਆ, 10%, 90% ਇਹ ਆ।
90% ਇਹ ਆ ਜੇਲ੍ਹ ਦੇ ਅੰਦਰ ਇਹ ਬੰਦ ਆ।
ਜਿਹੜਾ ਪੰਜਾਬ 'ਚ ਹੋਰ ਵੀ ਮੈਂ ਕਈ ਗੱਲਾਂ ਤੁਹਾਡੇ ਨਾਲ ਕਰ ਲਈਆਂ ਵੀ ਜਿਹੜਾ ਪੰਜਾਬ 'ਚ ਬੰਦਾ ਕਹਿੰਦੇ ਆ ਨਾ ਵੀ ਨਸ਼ਾ, ਪੰਜਾਬ ਦੇ ਵਿੱਚ 10% ਵੀ ਨਸ਼ਾ ਨਹੀਂ ਹੈ ਚਿੱਟੇ ਦਾ।
ਪੰਜਾਬੀ ਸਾਡੇ 10 ਹੋ ਗਏ, 90 ਇਹ ਬਾਹਰਲੇ ਲੋਕ ਜੇਲ੍ਹ ਦੇ ਅੰਦਰ ਇੱਥੇ ਹੁਸ਼ਿਆਰਪੁਰ ਜੇਲ੍ਹ 'ਚ ਬੰਦ ਆ।
ਇਹ ਲੋਕਾਂ ਨੂੰ ਵਹਿਮ ਆ। ਮਿਜ਼ੋਰਮ ਦੇ ਵਿੱਚ ਜਾਓ ਤੁਸੀਂ ਸ਼ਾਮ ਦੇ ਟਾਈਮ, ਤੁਹਾਨੂੰ ਹਰ ਰੋਡ ਦੇ ਉੱਤੇ ਸੂਈਆਂ ਲੜਕੀਆਂ ਦੇ ਵੀ ਔਰ ਲੜਕਿਆਂ ਦੇ ਵੀ ਸੂਈਆਂ ਲੱਗੀਆਂ, ਰੋਡ ਤੇ ਲੰਮੇ ਪਏ ਮਿਲਣਗੇ। ਮਨੀਪੁਰ ਦੇ ਵਿੱਚ ਜਾਓ, ਉੱਥੇ ਦੇਖੋ ਕੀ ਹਾਲਾਤ ਆ। ਤੁਸੀਂ ਆਹ ਗੱਲ ਕਹਿਤੀ ਵੀ ਪ੍ਰਵਾਸੀਆਂ ਨੂੰ ਭਜਾਓ, ਸਾਡੇ ਪੰਜਾਬੀਆਂ ਦਾ ਕੀ ਕਸੂਰ ਆ? ਮਨੀਪੁਰ ਦੇ ਵਿੱਚ ਇੰਨੀ ਇੰਡਸਟਰੀ ਸੀ ਪੰਜਾਬੀਆਂ ਦੀ, ਮਾਰਵਾੜੀ ਰਾਜਸਥਾਨੀਆਂ ਦੀ, ਜਿਹੜੀ ਕਿ ਸਾਰਿਆਂ ਨੂੰ ਪਲੇਨ ਕਰਨੀ ਪਈ ਆ, ਪਲੇਨ ਕਰਨੀ ਪਈ ਆ। ਇੱਥੇ ਬੈਠ ਕੇ ਸਾਰੇ ਲੋਕ ਗੱਲਾਂ ਕਰਦੇ ਆ ਵੀ ਇਦਾਂ ਨਹੀਂ ਇਦਾਂ। ਨਾਗਾਲੈਂਡ 'ਚ ਚੱਲ ਜਾਓ, ਕੋਈ ਅੱਖ ਨਹੀਂ ਚੁੱਕ ਕੇ ਬਾਹਰਲਾ ਬੰਦਾ ਵੜ ਸਕਦਾ। ਮਨੀਪੁਰ 'ਚ ਚੱਲ ਜਾਓ, ਕੋਈ ਬਾਹਰਲਾ ਬੰਦਾ ਅੱਖ ਨਹੀਂ ਚੁੱਕ ਸਕਦਾ ਨਾ। ਉੱਥੇ ਮਿਜ਼ੋਰਮ ਦੇ ਵਿੱਚ ਚੱਲ ਜਾਓ, ਅੱਖ ਨਹੀਂ ਚੁੱਕ ਸਕਦਾ। ਤਰੀਪੁਰਾ ਦੇ ਵਿੱਚ ਚੱਲ ਜਾਓ, ਅੱਖ ਨਹੀਂ ਚੁੱਕ ਸਕਦਾ। ਕੀ ਗੱਲ ਇਹ ਪੰਜਾਬ ਨੂੰ ਦਿੱਤਾ ਹੈ ਵੀ ਜਿਹੜੇ ਵੀ ਆਊਗਾ ਇੱਥੇ ਆਣ ਕੇ ਅੱਡਾ ਲਗਾ ਲੂਗਾ?
ਇਹ ਤਾਂ ਫਿਰ ਪੰਜਾਬੀਆਂ ਦੀ ਗਲਤੀ ਹੋਈ ਨਾ।
ਪੰਜਾਬੀਆਂ ਦੀ ਗਲਤੀ ਨਹੀਂ ਆ। ਜੇ ਪੰਜਾਬੀ ਕਰੇ ਤਾਂ ਸਾਰੀ ਕੌਮ ਨੂੰ ਸਜ਼ਾ, ਤੇ ਜੇ ਬਾਹਰਲੇ ਕੌਮ ਦੀ ਕੋਈ ਵੀ ਕਿਤੇ ਦਾ ਵੀ ਕਰਦਾ ਬੰਦਾ ਫੇਰ ਉਹ ਇਕੱਲੇ ਨੂੰ ਸਜ਼ਾ।
ਅਮਨ ਭਾਜੀ।
ਪੰਜਾਬੀ ਇੱਕ ਸਜ਼ਾ।
ਪੰਜਾਬੀ ਇੱਕ ਕਰੇ ਨਾ, ਸਾਰੀ ਕੌਮ ਨੂੰ ਸਜ਼ਾ ਦਿੱਤੀ ਜਾਂਦੀ ਆ। ਇਸ ਤਰ੍ਹਾਂ ਹੀ 84 ਦੇ ਦੰਗਿਆਂ ਦੇ ਵਿੱਚ ਹੋਇਆ। ਇੰਦਰਾ ਕਿੰਨੇ ਬੰਦਿਆਂ ਨੇ ਮਾਰੀ? ਦੋ ਨੇ। ਤੇ ਸਜ਼ਾ ਸਾਰੀ ਦੁਨੀਆ ਨੂੰ ਦੇ ਦਿੱਤੀ। ਕੀ ਆ, ਸਾਰਿਆਂ ਦਾ ਕੀ ਕਸੂਰ ਸੀ?
ਹੋਸ਼ਿਆਰਪੁਰ 'ਚ ਬਹੁਤ ਸਾਰੀਆਂ ਤਰ੍ਹਾਂ ਜਗ੍ਹਾ ਹੈ।
ਇਹ ਨਹੀਂ ਹੈ ਵੀ ਸਾਡੇ ਸਿੱਖ ਭਰਾ ਮਾਰੇ ਆ, ਹਿੰਦੂ ਭਰਾ, ਮੁਸਲਮਾਨ ਭਰਾ, ਸਿਰਫ ਪੰਜਾਬੀ ਬੋਲਦੇ, ਸਿਰਫ ਪੰਜਾਬੀ ਬੋਲਦਾ ਦੇਖਿਆ। ਸਾਨੂੰ ਅੰਦਰ ਜੇਲ੍ਹ ਦੇ ਬੰਦ ਕਰ ਦਿੱਤਾ। 3 ਵਜੇ ਸ਼ਾਮ ਨੂੰ ਜੇਲ੍ਹ ਪੂਰਾ ਮਾਹੌਲ ਗਰਮ ਹੋ ਗਿਆ, ਉਹ ਫਿਰ ਸਾਨੂੰ ਅੰਦਰੋਂ ਬਾਹਰ ਕਰ ਦਿੱਤਾ। ਮੇਰੇ ਘਰ ਦੇ ਤਿੰਨ ਆਦਮੀ ਜਾਣੀ ਟਾਇਰ ਪਾ ਪਾ ਜਾਲੇ ਆ। ਹਾਂਜੀ।